Hello friends, Exam victory ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਜੋ Topic ਲੈ ਕੇ ਹਾਜ਼ਰ ਹਾਂ, ਉਸ Topic ਦਾ ਨਾਮ ਹੈ ਵੰਸ਼ ਅਤੇ ਵਾਤਾਵਰਨ ਦਾ ਪ੍ਰਭਾਵ। ਇਸ ਨਾਲ ਰਿਲੇਟਡ ਤੁਹਾਨੂੰ ਕੁਝ MCQ question ਕਰਵਾਏ ਜਾਣਗੇ। I hope ਇਹ ਜਿਹੜੇ MCQ question ਕਰਵਾਏ ਜਾਣਗੇ, ਇਸ ਤੋਂ ਬਾਹਰ ਤੁਹਾਨੂੰ ਕੋਈ ਵੀ MCQ question ਇਸ Topic ਨਾਲ ਰਿਲੇਟਡ ਨਹੀਂ ਮਿਲੂਗਾ ਤੇ ਐਗਜ਼ਾਮ ਦੇ ਵਿੱਚ ਇਹ ਤੁਹਾਨੂੰ ਆਉਣ ਦੀ ਪੂਰੀ ਪੂਰੀ ਸੰਭਾਵਨਾ ਹੋਵੇਗੀ। ਤੇ ਫਸਟ ਸਾਡਾ ਕੁਐਸਚਨ ਹੈ, ਕਿਹੜੇ ਨਿਯਮ ਸਪਸ਼ਟ ਕਰਦਾ ਹੈ ਕਿ ਜਿਸ ਤਰ੍ਹਾਂ ਦੇ ਮਾਂ-ਪਿਓ ਹੋਣਗੇ, ਉਸੇ ਤਰ੍ਹਾਂ ਦੇ ਉਹਨਾਂ ਦੇ ਬੱਚੇ ਹੋਣਗੇ? ਸਮਾਨਤਾ ਦਾ ਨਿਯਮ। ਸੈਕੰਡ ਕੁਐਸਚਨ ਹੈ, ਵੰਸ਼ ਪਰੰਪਰਾ ਕਿਸ ਨਾਲ ਸੰਬੰਧਿਤ ਹੈ? ਜਮਾਂਦਰੂ ਵਿਅਕਤੀਗਤ ਗੁਣ। ਤੀਸਰਾ ਕੁਐਸਚਨ ਹੈ, ਵੰਸ਼ ਪਰੰਪਰਾ ਦਾ ਪ੍ਰਭਾਵ ਕਦੋਂ ਤੋਂ ਸ਼ੁਰੂ ਹੁੰਦਾ ਹੈ? ਸ਼ਿਸ਼ੂ ਕਾਲ ਤੋਂ। ਚੌਥਾ ਕੁਐਸਚਨ ਹੈ, ਅੰਦਰੂਨੀ ਵਾਤਾਵਰਨ ਤੋਂ ਕੀ ਭਾਵ ਹੈ? ਘਰ ਦਾ ਵਾਤਾਵਰਨ। ਪੰਜਵਾਂ ਕੁਐਸਚਨ ਹੈ, ਵੰਸ਼ ਪਰੰਪਰਾ ਅਤੇ ਵਾਤਾਵਰਨ ਦੀ ਸਿੱਖਿਆ ਸੰਬੰਧੀ ਮਹੱਤਵ ਵਿੱਚ ਕੀ ਸ਼ਾਮਿਲ ਹੈ? ਹਾਂਜੀ, ਇਹਦੇ ਵਿੱਚ ਕੀ ਸ਼ਾਮਿਲ ਹੈ? ਇਹਦੇ ਵਿੱਚ ਸ਼ਾਮਿਲ ਹੈ ਬੌਧਿਕ ਸਮਰੱਥਾ ਦਾ ਵਿਕਾਸ, ਉਚਿਤ ਵਾਤਾਵਰਨ ਦਾ ਨਿਰਮਾਣ, ਗੁਣ ਸੂਤਰਾਂ ਦੇ ਜੀਨਸ ਦਾ ਗਿਆਨ, ਉਪਰੋਕਤ ਸਾਰੇ। ਇਹਦੇ ਵਿੱਚ ਕੀ ਆਨਸਰ ਆਊ? ਉਪਰੋਕਤ ਸਾਰੇ। ਅਗਲਾ ਸਾਡਾ ਕੁਐਸਚਨ ਹੈ ਛੇਵਾਂ ਕੁਐਸਚਨ, ਕਿਸ ਵਿਦਵਾਨ ਅਨੁਸਾਰ ਵਾਤਾਵਰਨ ਵਿੱਚ ਉਹ ਸਾਰੇ ਬਾਹਰਲੇ ਕਾਰਜ ਆ ਜਾਂਦੇ ਹਨ ਜਿਨ੍ਹਾਂ ਨੇ ਵਿਅਕਤੀ ਨੂੰ ਜੀਵਨ ਸ਼ੁਰੂ ਕਰਨ ਦੇ ਸਮੇਂ ਤੋਂ ਪ੍ਰਭਾਵਿਤ ਕੀਤਾ ਹੈ? ਵੁੱਡਵਰਥ ਤੇ ਮਾਰਕਵਿਸ। ਅਗਲਾ ਕੁਐਸਚਨ ਹੈ ਸਾਡਾ, ਮਾਤਾ ਪਿਤਾ ਦੀਆਂ ਸਰੀਰਕ ਅਤੇ ਮਾਨਸਿਕ ਵਿਸ਼ੇਸ਼ਤਾਵਾਂ ਦਾ ਸੰਤਾਨਾਂ ਵਿੱਚ ਰੂਪਾਂਤਰ ਹੋਣਾ ਵੰਸ਼ ਅਨੁਕਰਮ ਅਖਵਾਉਂਦਾ ਹੈ। ਇਹ ਕਥਨ ਕਿਸ ਦਾ ਹੈ? ਜੇਮਸ ਡਰੇਵਰ ਦਾ। ਅੱਠਵਾਂ ਕੁਐਸਚਨ ਹੈ ਜੀ ਸਾਡਾ, ਕਿਹੜੇ ਮਨੋਵਿਗਿਆਨੀ ਦੇ ਪ੍ਰਯੋਗ ਅਨੁਸਾਰ ਉਹਨਾਂ ਦੇ ਜੁੜਵੇਂ ਬੱਚਿਆਂ, ਸਕੇ ਭੈਣ ਭਰਾਵਾਂ ਅਤੇ ਹੋਰ ਰਿਸ਼ਤੇ ਨਾਤੇ ਦੇ ਭੈਣ ਭਰਾਵਾਂ ਆਦਿ ਨੂੰ ਵੀ ਚੁਣਿਆ ਹੈ? ਇਹ ਐਫ ਐਨ ਫਰੀਮੈਨ। ਹਾਂਜੀ, ਸਾਡਾ ਨੌਵਾਂ ਕੁਐਸਚਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਨਿਯਮ ਸਿੱਖਿਆ ਦੇ ਅਧੀਨ ਨਹੀਂ ਆਉਂਦਾ? ਧਰਮ। ਧਰਮ ਸਿੱਖਿਆ ਦੇ ਅਧੀਨ ਨਹੀਂ ਆਉਂਦਾ। 10ਵਾਂ ਕੁਐਸਚਨ ਹੈ, ਮਾਤਾ ਪਿਤਾ ਨਾਲ ਸੰਤਾਨਾਂ ਨੂੰ ਪ੍ਰਾਪਤ ਹੋਣ ਵਾਲੇ ਗੁਣਾਂ ਨੂੰ ਕਹਿੰਦੇ ਹਨ? ਵੰਸ਼ ਪਰੰਪਰਾ। 11ਵਾਂ ਕੁਐਸਚਨ ਹੈ, ਵੰਸ਼ ਪਰੰਪਰਾ ਵਿਅਕਤੀ ਦੀਆਂ ਜਨਮਜਾਤ ਵਿਸ਼ੇਸ਼ਤਾਵਾਂ ਦਾ ਪੂਰਨ ਯੋਗ ਹੈ। ਇਹ ਹੇਠ ਲਿਖਿਆਂ ਵਿੱਚੋਂ ਕਿਸ ਦਾ ਕਥਨ ਹੈ? ਬੀ ਐਨ ਝਾ। 12ਵਾਂ ਕੁਐਸਚਨ ਹੈ, ਕਿਹੜੇ ਬੱਚਿਆਂ ਦੇ ਉੱਪਰ ਵੰਸ਼ ਪਰੰਪਰਾ ਨਾਲ ਪੈਣ ਵਾਲਾ ਪ੍ਰਭਾਵ ਨਹੀਂ ਹੈ? ਸਰੀਰਕ ਲੱਛਣਾਂ ਦਾ ਪ੍ਰਭਾਵ, ਵਾਧੇ ਉੱਤੇ ਪ੍ਰਭਾਵ, ਚਰਿੱਤਰ ਉੱਤੇ ਪ੍ਰਭਾਵ, ਉਪਰੋਕਤਾਂ ਵਿੱਚੋਂ ਕੋਈ ਨਹੀਂ। 13ਵਾਂ ਕੁਐਸਚਨ ਹੈ, ਤੁਹਾਡੀ ਜਮਾਤ ਵਿੱਚ ਇੱਕ ਵਿਦਿਆਰਥੀ ਬੁੱਧੀ ਪੱਖੋਂ ਬਹੁਤ ਸ੍ਰੇਸ਼ਟ ਹੈ, ਪਰ ਸਰੀਰਕ ਪੱਖੋਂ ਕਮਜ਼ੋਰ ਹੈ। ਤੁਸੀਂ ਉਸ ਦੇ ਪਿਤਾ ਨੂੰ ਮਿਲਦੇ ਅਤੇ ਦੇਖਦੇ ਹੋ ਕਿ ਉਸ ਦੇ ਪਿਤਾ ਦੀ ਬੁੱਧੀ ਉਸ ਨਾਲੋਂ ਜ਼ਿਆਦਾ ਤੇਜ਼ ਹੈ, ਪਰ ਸਰੀਰਕ ਪੱਖੋਂ ਉਹ ਵੀ ਕਮਜ਼ੋਰ ਹਨ। ਤੁਹਾਡੀ ਸੋਚ ਅਨੁਸਾਰ ਇਸ ਦਾ ਕੀ ਕਾਰਨ ਹੋ ਸਕਦਾ ਹੈ? ਤੁਹਾਡੀ ਸੋਚ ਅਨੁਸਾਰ ਕੀ ਕਾਰਨ ਹੋ ਸਕਦਾ? ਉਹ ਉਹਨਾਂ ਦੀ ਵੰਸ਼ ਪਰੰਪਰਾ ਦਾ ਪ੍ਰਭਾਵ ਹੈ।
14ਵਾਂ ਕੁਐਸਚਨ ਹੈ, ਦੋ ਜੁੜਵਾ ਬੱਚਿਆਂ ਨੂੰ ਦੋ ਵੱਖ-ਵੱਖ ਥਾਵਾਂ ਤੇ ਰੱਖਿਆ ਜਾਂਦਾ ਹੈ। ਇੱਕ ਥਾਂ ਤੇ ਧਰਮ ਸੰਸਕਾਰ ਆਦਿ ਦਾ ਵਾਤਾਵਰਨ ਹੈ ਤੇ ਦੂਸਰੀ ਥਾਂ ਤੇ ਅੰਧ ਵਿਸ਼ਵਾਸ, ਰੂੜੀਵਾਦ ਦਾ ਵਾਤਾਵਰਨ ਹੈ। ਬੱਚਿਆਂ ਦੇ ਵੱਡੇ ਹੋਣ ਤੇ ਉਹਨਾਂ ਦੇ ਵਿਚਾਰਾਂ ਉੱਪਰ ਪੈਣ ਵਾਲੇ। ਜੀ, ਸਾਡਾ 17ਵਾਂ ਕੁਐਸਚਨ ਹੈ, ਕਿਹੜੇ ਸਿਧਾਂਤ ਦੇ ਅਨੁਸਾਰ ਭਿੰਨ-ਭਿੰਨ ਵਿਅਕਤੀਆਂ ਵਿੱਚ ਵਿਕਾਸ ਦੀ ਗਤੀ ਵੀ ਵੱਖ-ਵੱਖ ਹੁੰਦੀ ਹੈ? ਵਿਕਾਸ ਦਾ ਗਤੀ ਸਿਧਾਂਤ। ਹਰੇਕ ਬੱਚਾ ਖੁਦ ਵਿੱਚ ਵਿਭਿੰਨ ਹੈ, ਇਸ ਕਥਨ ਦਾ ਪ੍ਰਮੁੱਖ ਕਾਰਨ ਤੁਸੀਂ ਕੀ ਮੰਨਦੇ ਹੋ? ਭੌਤਿਕ ਵਾਤਾਵਰਨ, ਵੰਸ਼ ਪਰੰਪਰਾ, ਸਮਾਜਿਕ ਵਾਤਾਵਰਨ, ਉਪਰੋਕਤ ਸਾਰੇ। ਜਦੋਂ ਤੁਸੀਂ ਕਿਸੇ ਜਮਾਤ ਵਿੱਚ ਪੜ੍ਹਾਉਣ ਲਈ ਜਾਂਦੇ ਹੋ ਤਾਂ ਤੁਸੀਂ ਆਪਣੇ ਪੜ੍ਹਾਉਣ ਨੂੰ ਪ੍ਰਭਾਵਪੂਰਨ ਬਣਾਉਣ ਲਈ ਬੱਚਿਆਂ ਦੀ ਪਹਿਚਾਣ ਪੱਖੋਂ ਕਿਸ ਨੂੰ ਚੁਣੋਗੇ? ਸਾਰੇ ਬੱਚਿਆਂ ਦੀ ਪੂਰਨ ਸਿੱਖਿਆ ਦੀ ਜਾਣਕਾਰੀ ਲਵੋਗੇ। ਨੰਬਰ 2, ਸਾਰੇ ਬੱਚਿਆਂ ਦੀ ਮਾਨਸਿਕ ਤੰਦਰੁਸਤੀ ਦੀ ਜਾਂਚ ਕਰੋਗੇ। ਨੰਬਰ 19ਵਾਂ ਕੁਐਸਚਨ ਹੈ ਜੀ ਸਾਡਾ, ਜਦੋਂ ਤੁਸੀਂ ਕਿਸੇ ਜਮਾਤ ਵਿੱਚ ਪੜ੍ਹਾਉਣ ਲਈ ਜਾਂਦੇ ਹੋ ਤਾਂ ਤੁਸੀਂ ਆਪਣੇ ਪੜ੍ਹਾਉਣ ਨੂੰ ਪ੍ਰਭਾਵਪੂਰਨ ਬਣਾਉਣ ਲਈ ਬੱਚਿਆਂ ਦੀ ਪਹਿਚਾਣ ਪੱਖੋਂ ਕਿਸ ਨੂੰ ਚੁਣੋਗੇ? ਨੰਬਰ 1, ਸਾਰੇ ਬੱਚਿਆਂ ਦੀ ਪੂਰਬ ਸਿੱਖਿਆ ਦੀ ਜਾਣਕਾਰੀ ਲਵੋਗੇ। ਨੰਬਰ 2, ਸਾਰੇ ਬੱਚਿਆਂ ਦੀ ਮਾਨਸਿਕ ਤੰਦਰੁਸਤੀ ਦੀ ਜਾਂਚ ਕਰੋਗੇ। ਨੰਬਰ 3, ਸਾਰੇ ਬੱਚਿਆਂ ਦੀਆਂ ਬਾਹਰੀ ਭਿੰਨਤਾਵਾਂ ਦਾ ਪਤਾ ਲਗਾਓਗੇ। ਉਪਰੋਕਤ ਸਾਰੇ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ ਸਾਡਾ 20ਵਾਂ, ਤੁਸੀਂ ਦਿੱਲੀ ਦੇ ਕਿਸੇ ਸਕੂਲ ਦੇ ਅਧਿਆਪਕ ਹੋ। ਤੁਸੀਂ ਜਮਾਤ ਵਿੱਚ ਇੱਕ ਵਿਦਿਆਰਥੀ ਹਿਮਾਚਲ ਪ੍ਰਦੇਸ਼ ਦਾ ਰਹਿਣ ਵਾਲਾ ਹੈ ਅਤੇ ਇੱਕ ਹੋਰ ਵਿਦਿਆਰਥੀ ਕੇਰਲ ਦਾ ਨਿਵਾਸੀ ਹੈ। ਉਹਨਾਂ ਦੋਵਾਂ ਵਿਦਿਆਰਥੀਆਂ ਵਿੱਚ ਰੰਗ, ਰੂਪ, ਸੁਭਾਅ ਆਦਿ ਵਿੱਚ ਤੁਸੀਂ ਭਿੰਨਤਾਵਾਂ ਦੇਖਦੇ ਹੋ। ਇਸ ਦਾ ਪ੍ਰਮੁੱਖ ਕਾਰਨ ਕੀ ਹੋ ਸਕਦਾ ਹੈ? ਇਸ ਦਾ ਪ੍ਰਮੁੱਖ ਕਾਰਨ ਹੋ ਸਕਦਾ, ਆਨਸਰ ਆਊਗਾ ਜੀ ਵਾਤਾਵਰਨ ਦਾ ਪ੍ਰਭਾਵ। 21ਵਾਂ ਕੁਐਸਚਨ ਹੈ, ਅੱਜ ਬਾਲ ਅਪਰਾਧ ਘਟਨਾਵਾਂ ਵੱਧਦੀਆਂ ਜਾ ਰਹੀਆਂ ਹਨ, ਜਿਸ ਦੇ ਕਾਰਨ ਵੰਸ਼ ਸਿੱਖਣ ਪ੍ਰਣਾਲੀ ਵਿੱਚ ਸਮੱਸਿਆਵਾਂ ਆ ਰਹੀਆਂ ਹਨ। ਇਸ ਦਾ ਪ੍ਰਮੁੱਖ ਕਾਰਨ ਹੈ ਟੁੱਟਿਆ ਹੋਇਆ ਪਰਿਵਾਰ। 22ਵਾਂ ਕੁਐਸਚਨ ਹੈ, ਹਰ ਗੁਣ ਸੂਤਰ ਵਿੱਚ ਕਿੰਨੇ ਜੀਨਜ਼ ਪਾਏ ਜਾਂਦੇ ਹਨ? 3000। ਵੰਸ਼ ਪਰੰਪਰਾ ਕਿਸ ਅਵਸਥਾ ਵਿੱਚ ਪ੍ਰਭਾਵ ਦਿਖਾਉਂਦੀ ਹੈ? ਸ਼ਿਸ਼ੂ ਕਾਲ ਵਿੱਚ। 24ਵਾਂ ਕੁਐਸਚਨ, ਹੇਠ ਲਿਖੇ ਵਿੱਚੋਂ ਕਿਹੜੇ ਕਾਰਕ ਸੰਚਾਰ ਲਈ ਜ਼ਿੰਮੇਵਾਰ ਹੈ? ਕ੍ਰੋਮੋਸੋਮਜ਼। 25ਵਾਂ ਕੁਐਸਚਨ ਹੈ, ਹੇਠ ਲਿਖੇ ਵਿੱਚੋਂ ਕਿਹੜਾ ਵਿਰਾਸਤ ਦਾ ਸਿਧਾਂਤ ਹੈ? ਭਿੰਨਤਾਵਾਂ ਦਾ ਸਿਧਾਂਤ, ਵਾਪਸੀ ਦਾ ਸਿਧਾਂਤ, ਸਮਾਨਤਾ ਦਾ ਨਿਯਮ। ਇਹ ਸਾਰੇ ਕੀ ਨੇ? ਵਿਰਾਸਤ ਦਾ ਸਿਧਾਂਤ ਨੇ। 26ਵਾਂ ਕੁਐਸਚਨ ਹੈ, ਸ਼ਖਸੀਅਤ ਕਿੰਨਾ ਦਾ ਮੇਲ ਹੈ? ਵੰਸ਼ ਅਤੇ ਵਾਤਾਵਰਨ ਦਾ ਮੇਲ ਹੈ। 27ਵਾਂ ਕੁਐਸਚਨ, ਵਾਤਾਵਰਨ ਕਾਰਕ ਹਨ ਜਿਹੜੇ ਆਉਂਦੇ ਹਨ ਸਮਾਜ ਤੋਂ।
28ਵਾਂ ਕੁਐਸਚਨ, ਹੇਠ ਲਿਖੇ ਵਿੱਚੋਂ ਕਿਹੜਾ ਵਾਤਾਵਰਨ ਦਾ ਕਾਰਕ ਨਹੀਂ ਹੈ? ਮਾਪਿਆਂ ਤੋਂ ਪ੍ਰਾਪਤ ਜੀਨਸ। ਹੇਠ ਲਿਖੇ ਵਿੱਚੋਂ ਕਿਹੜੇ ਵਾਤਾਵਰਨ ਵੰਸ਼ ਦੋਵਾਂ ਵਿੱਚ ਕੰਮ ਕਰਦਾ ਹੈ? ਪਰਿਵਾਰ। 30ਵਾਂ ਕੁਐਸਚਨ ਹੈ, ਅਸੀਂ ਸਾਰੇ ਹੀ ਇੱਕ ਡੈਸ਼ ਜ਼ਿੰਦਗੀ ਜਿਉਂਦੇ ਹਾਂ। ਗੁੰਝਲਦਾਰ। 31ਵਾਂ ਕੁਐਸਚਨ ਹੈ, ਵੰਸ਼ ਦਾ ਅਰਥ ਹੈ ਜਨਮ ਜਾਤ ਗੁਣ। ਤੇ 32ਵਾਂ ਕੁਐਸਚਨ ਹੈ, ਵਾਤਾਵਰਨ ਵਿੱਚ ਉਹ ਸਾਰੇ ਗੁਣ ਆ ਜਾਂਦੇ ਹਨ ਜਿਨ੍ਹਾਂ ਨੇ ਵਿਅਕਤੀ ਨੂੰ ਆਪਣੀ ਜੀਵਨ ਸ਼ੁਰੂ ਕਰਨ ਦੇ ਸਮੇਂ ਪ੍ਰਭਾਵਿਤ ਕੀਤਾ ਹੈ। ਕਿਸ ਦਾ ਕਥਨ ਹੈ? ਵੁੱਡਵਰਥ ਅਤੇ ਮਾਰਕਵਿਸ ਦਾ। 32ਵਾਂ ਕੁਐਸਚਨ ਹੈ, ਸਮਾਨਤਾ ਦਾ ਨਿਯਮ ਕਿਸ ਤੇ ਆਧਾਰਿਤ ਹੈ? ਮਾਤਾ ਪਿਤਾ ਦੀ ਤਰ੍ਹਾਂ ਬੱਚੇ ਵਿਕਾਸ ਕਰਨਗੇ। 34ਵਾਂ ਕੁਐਸਚਨ ਹੈ, ਹਰ ਗੁਣ ਸੂਤਰ ਵਿੱਚ ਕਿੰਨੇ ਜੀਨਸ ਪਾਏ ਜਾਂਦੇ ਹਨ? 3000 ਜੀਨਸ। ਪਹਿਲਾਂ ਵੀ ਇਹ ਕੁਐਸਚਨ ਆ ਚੁੱਕਿਆ ਹੈਗਾ। 35ਵਾਂ ਕੁਐਸਚਨ ਹੈ, ਘੱਟ ਬੁੱਧੀ ਵਾਲੇ ਮਾਪਿਆਂ ਦੀ ਸੰਤਾਨ ਘੱਟ ਬੁੱਧੀ ਵਾਲੀ ਤੇ ਤੇਜ਼ ਬੁੱਧੀ ਵਾਲੇ ਮਾਪਿਆਂ ਦੀ ਸੰਤਾਨ ਤੇਜ਼ ਬੁੱਧੀ ਵਾਲੀ ਹੁੰਦੀ ਹੈ। ਕਿਸ ਦਾ ਕਥਨ ਹੈ ਇਹ? ਗੋਡਾਰਡ ਦਾ। 36ਵਾਂ ਕੁਐਸਚਨ, ਵੰਸ਼ ਦੇ ਪ੍ਰਮੁੱਖ ਕਿੰਨੇ ਸਿਧਾਂਤ ਹਨ? ਤਿੰਨ। 37ਵਾਂ, ਵਾਤਾਵਰਨ ਨਾਲ ਸੰਬੰਧਿਤ ਕਾਰਕ ਕਿਹੜੇ ਹਨ? ਸਮਾਜਿਕ ਕਾਰਕ। ਬੱਚੇ ਦਾ ਰੰਗ ਰੂਪ ਕਿਸ ਤਰ੍ਹਾਂ ਨਿਯਮਿਤ ਹੁੰਦਾ ਹੈ? ਮਾਤਾ ਪਿਤਾ ਦੇ ਜੀਨਸ ਦੁਆਰਾ। 39 ਕੁਐਸਚਨ ਹੈ, ਭਾਵਨਾਤਮਕ ਵਿਕਾਸ ਕਿਸ ਨਾਲ ਸੰਬੰਧਿਤ ਹੈ? ਸੰਵੇਗਾਂ ਨਾਲ। ਵੰਸ਼ਕ੍ਰਮ ਦਾ ਨਿਰਧਾਰਕ ਪਿਤਾ ਅਤੇ ਮਾਤਾ ਪੱਖ ਵਿੱਚ ਕਿੰਨਾ ਹੁੰਦਾ ਹੈ? 50-50, 50-50। ਹੇਠ ਲਿਖੇ ਵਿੱਚੋਂ ਕਿਹੜਾ ਵੰਸ਼ ਅਨੁਕਰਮ ਦਾ ਪ੍ਰਭਾਵ ਨਹੀਂ ਹੈ? ਅਨੁਕਰਮ ਦਾ ਪ੍ਰਭਾਵ ਨਹੀਂ ਹੈ, ਦੱਸੋ ਜੀ ਕਿਹੜਾ ਇਹ? ਹਾਂਜੀ, ਬੁੱਧੀ। ਇਹਦਾ ਕੀ ਆਨਸਰ ਆਊਗਾ? ਬੁੱਧੀ। 42ਵਾਂ ਕੁਐਸਚਨ ਹੈ, ਮਾਸਟਰ ਗ੍ਰੰਥੀ ਕਿਸ ਗ੍ਰੰਥੀ ਨੂੰ ਕਿਹਾ ਜਾਂਦਾ ਹੈ? ਪਿਟਿਊਟਰੀ ਗ੍ਰੰਥੀ ਨੂੰ ਕਿਹਾ ਜਾਂਦਾ ਹੈ। 43ਵਾਂ ਕੁਐਸਚਨ ਹੈ, ਸਮਾਨਤਾ ਦੇ ਨਿਯਮ ਅਨੁਸਾਰ ਕਿਸ ਵਰਗੀ ਹੁੰਦੀ ਹੈ ਉਹਨਾਂ ਦੀ ਸੰਤਾਨ? ਮਾਤਾ ਪਿਤਾ ਵਰਗੀ। ਜਦੋਂ ਮਾਤਾ ਪਿਤਾ ਦੇ ਬੱਚੇ ਉਹਨਾਂ ਦੀਆਂ ਵਿਰੋਧੀ ਵਿਸ਼ੇਸ਼ਤਾਵਾਂ ਵਾਲੇ ਹੁੰਦੇ ਹਨ ਤਾਂ ਇਹ ਸਿਧਾਂਤ ਲਾਗੂ ਹੁੰਦਾ ਹੈ। ਕਿਸ ਤੇ ਲਾਗੂ ਹੁੰਦਾ ਹੈ? ਪ੍ਰਤੱਖ ਆਗਮਨ ਦਾ। 45ਵਾਂ ਕੁਐਸਚਨ, ਮਨੁੱਖ ਵਿਕਾਸ ਕਿੰਨਾਂ ਦੋ ਕਾਰਨਾਂ ਤੇ ਨਿਰਭਰ ਕਰਦਾ ਹੈ? ਜੈਵਿਕ ਅਤੇ ਸਮਾਜਿਕ। 46ਵਾਂ ਕੁਐਸਚਨ ਹੈ, ਵੰਸ਼ ਦਾ ਬੁੱਧੀ ਤੇ ਪ੍ਰਭਾਵ ਵੇਖਣ ਦੇ ਲਈ ਸੈਨਿਕਾਂ ਦੇ ਵੰਸ਼ਜ ਦਾ ਅਧਿਐਨ ਕੀਤਾ ਗੋਡਾਰਡ ਨੇ। 47ਵਾਂ ਕੁਐਸਚਨ ਹੈ, ਬੱਚਿਆਂ ਦਾ ਸੁਭਾਅ ਹੁੰਦਾ ਹੈ ਦੋਵਾਂ ਦੇ ਅਨੁਕੂਲ, ਮਾਤਾ ਦੇ ਅਨੁਕੂਲ ਵੀ, ਪਿਤਾ ਦੇ ਅਨੁਕੂਲ ਵੀ। 48ਵਾਂ ਕੁਐਸਚਨ ਹੈ, ਪਿਤਾ ਪੁਰਖੀ ਗੁਣਾਂ ਦਾ ਹਸਤਾਂਤਰਣ ਸਿਧਾਂਤ ਨੂੰ ਪੇਸ਼ ਕੀਤਾ ਜਾਂਦਾ ਹੈ ਮੈਂਡਲ ਨੇ। ਅਧਿਆਪਕ ਜਾਂ ਮਾਤਾ ਪਿਤਾ ਨੂੰ ਜਿੰਨੀਆਂ ਵਿਧੀਆਂ ਦਾ ਸਹਾਰਾ ਲੈਣਾ ਚਾਹੀਦਾ ਹੈ, ਉਹ ਹੈ ਭੁੱਲ ਦੇ ਦੁਆਰਾ, ਯਤਨ ਦੇ ਦੁਆਰਾ, ਅਨੁਕਰਨ ਦੇ ਦੁਆਰਾ। ਇਹ ਸਾਰੇ ਤੱਤ ਆ ਜਾਣਗੇ।
50ਵਾਂ ਕੁਐਸਚਨ ਹੈ, 50, ਵੰਸ਼ ਅਨੁਕਰਮ ਜਾਂ ਕਰਮ ਵਿਕਾਸ ਦਾ ਸਿਧਾਂਤ ਕਿਹੜੇ ਤੱਥ ਤੇ ਨਿਰਭਰ ਕਰਦਾ ਹੈ? ਇਹ ਉਪਰੋਕਤ ਸਾਰੇ। ਨੰਬਰ 1, ਹਰੇਕ ਜਾਤੀ ਭਾਵੇਂ ਪਸ਼ੂ ਹੋਵੇ ਜਾਂ ਮਨੁੱਖ, ਵਿਕਾਸ ਦੇ ਸਾਧਨ ਸਧਾਰਨ ਜਾਂ ਵਿਸ਼ੇਸ਼ ਰੂਪ ਪ੍ਰਾਰੂਪ ਦਾ ਅਨੁਸਰਨ ਕਰਦੀ ਹੈ। ਨੰਬਰ 2, ਇਸ ਵਿੱਚ ਸਿਰ ਤੋਂ ਪੈਰ ਵੱਲ ਕਰਮ ਦਾ ਅਨੁਸਰਨ ਕੀਤਾ ਜਾਂਦਾ ਹੈ। ਨੰਬਰ 3, ਵਿਕਾਸ ਦਾ ਕਰਮ ਰੀੜ੍ਹ ਦੀ ਹੱਡੀ ਤੋਂ ਸ਼ੁਰੂ ਹੁੰਦਾ ਹੈ ਅਤੇ ਫਿਰ ਬਾਹਰੀ ਪਾਸੇ ਵੱਲ ਵਿਕਾਸ ਹੁੰਦਾ ਹੈ। 51ਵਾਂ ਕੁਐਸਚਨ ਹੈ, ਮਾਨਸਿਕ ਵਿਕਾਸ ਦੇ ਲਈ ਅਧਿਆਪਕ ਦਾ ਕੰਮ ਹੈ ਬਾਲਕਾਂ ਨੂੰ ਸਿੱਖਣ ਦੇ ਉੱਪਰ ਪੂਰੇ ਮੌਕੇ ਦੇਣਾ, ਲੜਕੇ ਲੜਕੀਆਂ ਦੇ ਸਰੀਰਕ ਵਿਕਾਸ ਵੱਲ ਪੂਰਾ ਪੂਰਾ ਧਿਆਨ ਦੇਣਾ, ਵਿਅਕਤੀ ਭੇਦਾਂ ਦੀ ਤਰਫ ਧਿਆਨ ਦਿੰਦੇ ਹੋਏ ਉਹਨਾਂ ਲਈ ਵਾਤਾਵਰਨ ਦਾ ਬੰਦੋਬਸਤ ਕਰਨਾ, ਉਪਰੋਕਤ ਸਾਰੇ। 52ਵਾਂ ਕੁਐਸਚਨ ਹੈ, ਉਹ ਪ੍ਰਕਿਰਿਆ ਜਿਸ ਰਾਹੀਂ ਮਾਪੇ ਇਹ ਮੰਨ ਲੈਂਦੇ ਹਨ ਕਿ ਉਹਨਾਂ ਦੇ ਬੱਚਿਆਂ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਸਕਾਰਾਤਮਕ ਹਨ, ਕਿਉਂਕਿ ਇਹ ਵਿਸ਼ੇਸ਼ਤਾ ਸਕਾਰਾਤਮਕ ਹੈ, ਨੂੰ ਆਖਦੇ ਹਨ ਪਰਿਪੇਖ ਪ੍ਰਭਾਵ। ਜੱਦ ਵੰਸ਼ ਅਨੁਕਰਮ ਮਾਤਾ-ਪਿਤਾ ਤੋਂ ਸੰਤਾਨ ਤੋਂ ਪ੍ਰਾਪਤ ਹੋਣ ਵਾਲੇ ਗੁਣਾਂ ਦਾ ਨਾਂ ਹੈ ਦਾ ਕਥਨਕਾਰ ਹੈ ਜੇ ਐਚ ਥਾਮਸਨ। 54ਵਾਂ ਕੁਐਸਚਨ ਹੈ, ਜੱਦ ਵੰਸ਼ ਅਨੁਕਰਮ ਦਾ ਪ੍ਰਭਾਵ ਕਦੋਂ ਆਰੰਭ ਹੁੰਦਾ ਹੈ? ਗਰਭ ਅਵਸਥਾ ਤੋਂ। ਇਸਤਰੀ ਦੇ ਜਨਨਕੋਸ਼ ਵਿੱਚ ਕਿੰਨੇ ਗੁਣ ਸੂਤਰ ਹੁੰਦੇ ਹਨ? 23। ਇਸਤਰੀ ਪੁਰਸ਼ ਵਿੱਚ ਹਰੇਕ ਦੇ ਕਿੰਨੇ ਗੁਣ ਸੂਤਰਾਂ ਦੇ ਸਰੀਰਕ ਮਾਨਸਿਕ ਗੁਣਾਂ ਦਾ ਨਿਰਧਾਰਨ ਕਰਦੇ ਹਨ? 22। 57ਵਾਂ ਕੁਐਸਚਨ ਹੈ, ਇਸਤਰੀ ਦੇ ਗੁਣ ਸੂਤਰਾਂ ਦਾ ਕਿਹੜਾ ਗੁਣ ਬੱਚੇ ਦਾ ਲਿੰਗ ਨਿਰਧਾਰਤ ਕਰਦਾ ਹੈ? 23ਵਾਂ। 58ਵਾਂ ਕੁਐਸਚਨ ਹੈ, ਪੁਰਸ਼ਾਂ ਦੇ ਗੁਣ ਸੂਤਰ ਵਿੱਚ X ਅਤੇ Y ਪਿਤਰੀ ਸੂਤਰ ਹੁੰਦੇ ਹਨ, ਜਦੋਂ ਕਿ ਇਸਤਰੀ ਵਿੱਚ ਕੇਵਲ XX ਗੁਣ ਹੁੰਦੇ ਹਨ, ਮਤਲਬ ਕਿ ਕੇਵਲ X ਗੁਣ ਹੁੰਦੇ ਹਨ। 59ਵਾਂ ਕੁਐਸਚਨ ਹੈ, ਵੰਸ਼ ਅਨੁਕਰਮ ਦਾ ਪ੍ਰਤੀਗਮਨ ਦਾ ਨਿਯਮ ਕੀ ਸਪਸ਼ਟ ਕਰਦਾ ਹੈ? ਇੱਕ ਪ੍ਰਜਾਤੀ ਦੀ ਅਗਲੀ ਸੰਤਾਨ ਔਸਤਨ ਵੱਲ ਵਧਦੀ ਹੈ। 60ਵਾਂ ਕੁਐਸਚਨ ਹੈ, ਬੱਚੇ ਅੰਦਰ ਜੀਨਜ਼ ਦੀ ਵਿਵਸਥਾ ਵਿੱਚ ਇਹਨਾਂ ਚੋਂ ਕਿਹੜੇ ਅਨੁਸਾਰ ਹੋ ਸਕਦੀ ਹੈ? ਨੰਬਰ 1, ਮਾਤਾ ਪਿਤਾ ਦੋਵਾਂ ਦੇ ਪ੍ਰਭਾਵਸ਼ਾਲੀ ਜੀਨਸ ਤੋਂ। ਨੰਬਰ 2, ਮਾਤਾ ਪਿਤਾ ਦੋਵਾਂ ਦੇ ਕਮਜ਼ੋਰ ਜੀਨਸ ਤੋਂ। ਨੰਬਰ 3, ਮਾਤਾ ਪਿਤਾ ਵਿੱਚੋਂ ਇੱਕ ਦੇ ਪ੍ਰਭਾਵਸ਼ਾਲੀ ਅਤੇ ਦੂਸਰੇ ਦੇ ਕਮਜ਼ੋਰ ਜੀਨਸ ਤੋਂ। ਉਪਰੋਕਤ ਸਾਰੇ। ਅਗਲਾ ਕੁਐਸਚਨ ਹੈ ਜੀ, 61ਵਾਂ ਕੁਐਸਚਨ ਹੈ, ਜੱਦ ਵੰਸ਼ ਅਨੁਕਰਮ ਸੰਬੰਧੀ ਨਿਯਮਾਂ ਵਿੱਚ ਕਿਹੜਾ ਸ਼ਾਮਲ ਹੈ? ਸਮਰੂਪਤਾ ਅਤੇ ਪਹਿਚਾਨ ਦਾ ਨਿਯਮ, ਭਿੰਨਤਾ ਦਾ ਨਿਯਮ, ਪ੍ਰਤੀਗਮਨ ਦਾ ਨਿਯਮ, ਉਪਰੋਕਤ ਸਾਰੇ। 62ਵਾਂ ਕੁਐਸਚਨ ਹੈ, ਵਾਤਾਵਰਨ ਵਿੱਚ ਉਹ ਸਾਰੇ ਬਾਹਰਲੇ ਕਾਰਕ ਆ ਜਾਂਦੇ ਹਨ ਜਿਨ੍ਹਾਂ ਨੇ ਵਿਅਕਤੀ ਨੂੰ ਜੀਵਨ ਆਰੰਭ ਕਰਨ ਦੇ ਸਮੇਂ ਤੋਂ ਪ੍ਰਭਾਵਿਤ ਕੀਤਾ ਹੈ ਦਾ ਕਥਨਕਾਰ ਹੈ ਵੁੱਡਵਰਥ।
63ਵਾਂ ਕੁਐਸਚਨ ਹੈ, ਮੱਛੀ ਦੀ ਚਮੜੀ ਦਾ ਉੱਪਰਲੀ ਤਹਿ ਦਾ ਕਾਲਾ ਰੰਗ ਅਤੇ ਹੇਠਲੀ ਤਹਿ ਦਾ ਪੀਲਾ ਸਫੈਦ ਰੰਗ ਕਿਸ ਕਾਰਨ ਹੁੰਦਾ ਹੈ? ਵਾਤਾਵਰਨ ਦੇ ਪ੍ਰਭਾਵ ਕਾਰਨ। 64ਵਾਂ ਕੁਐਸਚਨ ਹੈ ਸਾਡਾ, ਲਾਸਟਵਾਂ ਕੁਐਸਚਨ ਹੈ, ਲਾਸਟ ਵਾਲਾ ਕੁਐਸਚਨ ਹੈ, ਸੰਨ 1920 ਵਿੱਚ ਭੇੜੀਏ ਦੁਆਰਾ ਪਾਲੇ ਗਏ ਦੋ ਬੱਚਿਆਂ ਸੰਬੰਧੀ ਜਾਣਕਾਰੀ ਕਿਹੜੀ ਥਾਂ ਤੋਂ ਮਿਲਦੀ ਹੈ? ਅਸਾਮ ਤੋਂ। ਹਾਂਜੀ, ਇਹ ਸਾਡੇ 64 ਕੁਐਸਚਨ ਸੀਗੇ ਇਸ Topic ਨਾਲ ਰਿਲੇਟਡ। I hope ਇਹ ਜਿਹੜੇ ਨੇ ਕੁਐਸਚਨ ਤੁਹਾਨੂੰ ਚੰਗੇ ਲੱਗੇ ਹੋਣਗੇ ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।